ਬੁੜੀ ਰਹਿੰਦੀ ਹੁੰਦੀ ਛਪਰੀ ਚ ਅੱਛਾ ਬੁੜੇ ਬੁੜੀ ਨੂੰ ਅਗਲਾ ਨਾ ਫਿਰ ਬਾਹਰ ਲੈ ਘਰੇ ਪਾ ਦਿੰਦਾ ਬੇਚਲ ਹੁਣ ਇੱਥੇ ਤਾਂ ਕਿ ਇਹ ਖੰਘਾਰ ਕਰਦੀ ਐ ਸੂਗ ਆਉਂਦੀ ਐ ਵੀ ਮੱਖੀਆਂ ਬੈਹ ਜਾਂਦੀਆਂ ਨੇ ਬੱਠਲ ਚ ਜੇ ਰੇਤਾ ਪਾਉਣੇ ਆ ਫਿਰ ਚੱਕਣਾ ਪੈਂਦਾ ਇਹ ਥੁੱਕਦੇ ਰਹਿੰਦੀ ਐ ਖਾਂਗਾ ਆਉਂਦੀ ਐ ਇਹਨੂੰ ਬਾਹਰ ਲੈ ਘਰੇ ਉੱਥੇ ਛਪਰ ਚ ਉਹ ਕਰ ਲਓ ਹੁਣ ਬਾਹਰ ਲੈ ਘਰੇ ਜੋ ਛੱਪਰਵਾਦੀ ਚ ਆਇਆ ਟੀਗਾ ਡੰਗਰਾਂ ਵਾਲੇ ਚ ਬੁੜੀ ਦਾ ਮੰਜਾ ਉੱਥੇ ਲੈ ਕੇ ਉੱਥੇ ਲੈ ਕੇ ਮੀਂਹ ਪੈਣ ਲੱਗ ਗਿਆ ਮੀਂਹ ਪੈਣ ਲੱਗਿਆ ਉਹ ਤੁੱਕੇ ਚਉਣ ਲੱਗੇ ਬੁੜੀ ਨੇ ਮੰਜਾ ਪਰਾਂ ਨੂੰ ਖਿੱਚ ਲਿਆ ਉਧਰ ਚਉਣ ਲੱਗ ਗਿਆ ਜੇ ਇੱਧਰ ਨੂੰ ਖਿੱਚਦੇ ਇੱਧਰ ਚੋਈ ਜਾਂਦਾ ਉਹ ਕਹਿੰਦੇ ਹੁਣ ਬੁੜਾ ਆਦਮੀ ਡਰ ਕਾਦਾ ਬੁੜਾ ਆਦਮੀ ਨੂੰ ਅਗਲਾ ਕਹਿੰਦਾ ਹੁਣ ਉਮਰ ਲੰਗੀ ਪਈ ਐ ਆਪਾਂ ਨੂੰ ਕੀ ਡਰ ਐ ਭੂਤ ਦਾ ਡਰ ਨਹੀਂ ਪ੍ਰੇਤ ਦਾ ਡਰ ਨਹੀਂ ਸੱਪ ਸਿੰਘ ਦਾ ਡਰ ਨਹੀਂ ਕਹਿੰਦੇ ਸੱਪ ਤੋਂ ਨਹੀਂ ਡਰਦੀ ਛੇ ਤੋਂ ਨਹੀਂ ਡਰਦੀ ਜੈਖਣ ਦੇ ਆ ਤੁੱਕੇ ਨੇ ਮਾਰੀ ਆ ਤੁੱਕੇ ਨੇ ਮਾਰੀ ਉਧਰੋਂ ਵਿੱਚ ਗੜੇ ਪੈਂਦੇ ਤੇ ਉਧਰੋਂ ਛੇਰ ਦੇ ਬੱਜੇ ਗੜੇ ਛੇਰ ਭੱਜ ਕੇ ਚੁੰਬੀ ਦੇ ਲਵੇ ਐ ਲੱਗ ਗਿਆ ਨਾਲ ਉਹ ਚੁੰਬੀ ਐ ਮਾਰੀ ਜੀ ਬਦਮੀ ਸੀ ਕੰਧਾਂ ਤੋਂ ਚੁੰਬੀ ਦੇ ਥੱਲੇ ਐ ਬਦਰ ਦੇ ਛੇਰ ਆ ਕੇ ਖੜ ਗਏ ਉਹ ਫੇਰ ਕਹਿਦਾ ਕਰੇ ਸੱਪ ਤੋਂ ਨਹੀਂ ਡਰਦੀ ਛੇ ਤੋਂ ਨਹੀਂ ਡਰਦੀ ਜੈ ਖਾਨੇ ਦੇ ਆ ਤੁੱਕੇ ਨੇ ਮਾਰੀ ਛੇਰ ਕਹਿੰਦਾ ਲੋੜਾ ਆ ਗਿਆ ਤੁਪਕਾ ਕੀ ਚੀਜ਼ ਹੋਈ ਇਹ ਦੂ ਵੀ ਆਪਣੇ ਨਾਲ ਟਕੜਾ ਵੀ ਇਹ ਕਹਿੰਦੀ ਸੱਪ ਤੋਂ ਤੇ ਛੇ ਤੋਂ ਤਾਂ ਡਰਦੀ ਨਹੀਂ ਸੱਪ ਦਾ ਵੀ ਡਰ ਨਹੀਂ ਮੇਰਾ ਵੀ ਡਰ ਨਹੀਂ ਛੇਰ ਦਾ ਵੀ ਤੁੱਕੇ ਤੋਂ ਕਹਿੰਦੇ ਆ ਤੁੱਕੇ ਨੇ ਮਾਰੀ ਬੜਾ ਤੁੱਕਾ ਕੋਈ ਪੜਾ ਵੀ ਪਤਾ ਲਾਵਾਂਗੇ ਮੀ ਹਟਣ ਦੇ ਉਧਰੋਂ ਕਮਿਹਰ ਦੇ ਛੱਡੇ ਹੋਏ ਤੇ ਰੂੜੀਆਂ ਤੇ ਗਧੇ ਗਧੀਆਂ ਚਾਰਨ ਨੂੰ ਹੁਣ ਕਮਿਹਰ ਦੇ ਗਧੇ ਗਧੀਆਂ ਕੋਸਤਾ ਕਰ ਨੂੰ ਆ ਗਏ ਉਹ ਮੀਂਹ ਕਣੀ ਚ ਇੱਕ ਗਧਾ ਕਿਸੇ ਪਾਸੇ ਹੋਰ ਉੱਟਲ ਗਿਆ ਉਹ ਜੋ ਗਧੀਆਂ ਘਰੇ ਆ ਗਈਆਂ ਤੇ ਉਹਨੇ ਆਖਿਆ ਵੀ ਇੱਕ ਗਧਾ ਨਹੀਂ ਆਇਆ ਉਹ ਗਧਾ ਭਾਲਣ ਬਾਗਿਆ ਲੈ ਕੇ ਉੱਤੇ ਕੱਪੜਾ ਛੋਟਾ ਜਿਹਾ ਲੈ ਲਿਆ ਡੰਡਾ ਏਡਾ ਕਾ ਵੀ ਮਾਇਲੇ ਹੁਣਾ ਭਾਲ ਕੇ ਕਦੇ ਨੂੰ ਉਹ ਪਈ ਪਾਸ ਦਾ ਭਾਲਦਾ ਫਿਰਨੀ ਫਿਰਨੀ ਜਾਂਦਾ ਤਾਂ ਉਹ ਰਾਹ ਕੇ ਉਹਨਾਂ ਪੈ ਗਿਆ ਬੁੜੀ ਵਾਲੇ ਪਹੀ ਪੈ ਕੇ ਬੁੜੀ ਕਰੀ ਜਾਂਦੇ ਸੱਪ ਤੋਂ ਨਹੀਂ ਡਰਦੀ ਛੇ ਤੋਂ ਨਹੀਂ ਡਰਦੀ ਜਾਇ ਖਾਣੇ ਦੇ ਆ ਤੁੱਕੇ ਨੇ ਮਾਰੀ ਛੇਰ ਲਵੇ ਸੁਣੇ ਜਾਂਦਾ ਬੇ ਬੜੀ ਕੋਈ ਤੂਕਾ ਪਾੜੀ ਕੀ ਜਾਏ ਬੇ ਜਿਹੜਾ ਬੁੜੀ ਨੂੰ ਤੰਗ ਕਰਦਾ ਬੇ ਬੁੜੀ ਨੂੰ ਮਾਰਦਾ ਉਹ ਇਤਨੇ ਕਿਵੇਂ ਹਾਰ ਵਾ ਗਿਆ ਉਹ ਜੋ ਲਛ ਗਿਆ ਉਹ ਨਾਲ ਲੱਗਿਆ ਖੜਾ ਕੰਧ ਤੇ شیر ਕਿਵੇਂ ਹਰ ਨਕਲਾ ਹੋ ਖੜਾ ਗਦਾ ਆਪਣਾ ਕਿਵੇਂ ਹਰ ਨੇ ਤੇ ਜਾ ਕੇ ਬੋਚ ਕੇ ਕੰਨ ਫੜ ਲਿਆ ਕੰਨ ਫੜ ਕੇ ਉੱਤੇ ਮਾਰੀ ਛਾਲ ਵੀ ਗਦਾ ਹੀ ਐ ਉਹ ਡੰਡਾ ਤੇ ਡਾਕ ਦੋ ਤਨੋ ਮਾਰੇ ਇੱਕ ਕਾ ਕੇ ਛੇ ਨਾ ਕਿ ਵੀ ਉਹ ਕੁੜੀ ਤੇ ਆਈ ਆ ਗਿਆ ਤੁਮਕਾ ਦਾ ਬੀ ਜੱਡਾ ਬੁੜੀ ਕਹਿੰਦੀ ਸੀ ਆ ਤੂੰ ਕਹਾ ਆ ਗਿਆ ਛੇਰ ਨਹੀਂ ਚੱਕ ਤੇ ਚੌਕੜੀਆ ਚੱਕੇ ਚੌਕੜੀਆ ਭਾਈ ਭੱਜ ਲਿਆ ਭੱਜ ਲਿਆ ਤਾਂ ਉਹਨੇ ਡੰਡੇ ਦੋ ਤਿੰਨ ਹੋਰ ਮਾਰੇ ਵੀ ਕਹਿੰਦਾ ਘਰ ਖਣੇ ਕਿ ਜਾਂਦਾ ਨਹੀਂ ਸਮਾਏ ਤਾਂ ਖੇਤ ਕਣੀ ਜਾਂਦਾਗਾ ਰੋਈਆਂ ਨੂੰ ਜੋ ਦੋ ਤਿੰਨ ਡੰਡੇ ਹੋਰ ਆ ਮਗਰ ਦੀ ਮਾਰੇ ਕੋਈ ਕਰਨ ਤੇ ਮਾਰਿਆ ਮੂਰੇ ਤਾਂ ਛੇਰ ਨੇ ਆਖਿਆ ਵੀ ਗੱਲ ਪੱਕੀ ਆ ਬੁੜੀ ਦੀ ਇਹ ਨਹੀਂ ਛੱਡਦਾ ਮਾਰੇ ਬਿਨਾ ਉਹ ਤਾਂ ਜਿੰਨਾ ਜ਼ੋਰ ਤੇ ਛੇਰ ਤਾਂ ਉੱਡੀ ਛਾਲ ਮਾਰੇ। ਘਮਿਆਰ ਨੇ ਆਖਿਆ ਵੀ ਮਣਾ ਗੱਲ ਖਰਾਬ ਹੋ ਗਈ ਇਹ ਤਾਂ। ਵੀ ਐਡਾ ਗਦਾ ਤਾਂ ਛਾਲ ਮਾਰਦਾ ਨਹੀਂ। ਵੀ ਇਹ ਤਾਂ ਚੀਜ਼ ਹੋਰ ਐ। ਜੋ ਲੱਛ ਗਿਆ ਫੇਰ ਉਹਨੇ ਦੇਖਿਆ ਵੀ ਇਹ ਤਾਂ ਛੇਰ ਐ। ਉਹਨੇ ਛੇਰ ਨੇ ਮਾਰੀ ਛਾਲ ਮੂਰੇ ਖਾਲ ਖੱਬਾ ਆ ਗਿਆ ਜਪੜੀ। ਵੀ ਟੱਪ ਜਾਂਪੜੀ ਉਹਨੇ ਹੱਥ ਢਿੱਲੇ ਕਰਤੇ। ਉਹ ਤਾਂ ਮਾਰ ਡਿੱਗ ਪੈ ਪੜੀ ਤੋ। ਯਾਨਕ ਕਿ ਕਮੇਰਤਾ ਛੇਰ ਮੂਰੇ ਭੱਜ ਗਿਆ ਨਏ ਛੇਰ ਕਰੀ ਜਾਂਦਾਗਾ ਬਈ ਬੜਾ ਮੜਾ ਬਜੇ ਆ ਤੂੰ ਕਹੇ ਮੈਂ ਕਹਿੰਦੇ ਤੂੰ ਕਨੇ ਮਾਰਤੇ ਤੇ ਕੁੱਟ ਕੇ ਹੈ ਇੰਜੇ ਕਹਿੰਦਾ ਨੇ ਬਈ ਇਹ ਹਾਸੀ ਤਮਾਸੀ ਵਾਲੀ ਹੁੰਦਾ ਤਾਂ ਇਹ ਉਹ ਪਿਛਲੇ ਦਾ ਗੱਲਾਂ ਬਣਾਈ ਹੀ ਨੇ ਹੈ ਹਾਸੀ ਤਮਾਸੀ ਕਾਤਰ